ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਅੱਜ ਆਪਾਂ ਪਹੁੰਚੇ ਹਾਂ ਬਰਗਾੜੀ ਪਿੰਡ ਦੇ ਵਿੱਚ। ਆ ਬਾਈ ਕੋਲੇ ਮੱਝ ਆ, ਇਹਦੇ ਬਾਰੇ ਨੌਲੇਜ ਲੈ ਕੇ ਦੱਸਦੇ ਆ। ਜਿਹੜੇ ਵੀ ਮੇਰੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨ। ਇੱਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਤੇ ਚੌਂਤੀ ਤਿੰਨ ਸੌ ਤੇਈ। ਹੁਣ ਪਹਿਲਾਂ ਬਾਈ ਜੀ ਤੋਂ ਨਾਮ ਤੇ ਐਡਰੈਸ ਪੁੱਛ ਕੇ ਦੱਸਦੇ ਆ, ਉਸ ਤੋਂ ਬਾਅਦ ਮੱਝ ਬਾਰੇ ਸਾਰੀ ਜਾਣਕਾਰੀ ਲੈ ਕੇ ਦੱਸਦੇ ਆ, ਕਿਹੜਾ ਸੂਆ, ਕਿੰਨਾ ਦੁੱਧ ਦਿੰਦੀ ਹੈ, ਕਿਹੜਾ ਸੀਮਨ ਦਿਖਾਇਆ, ਹੋਰ ਕੀ ਦਿਖਾਵਾਂਗੇ। ਪਹਿਲਾਂ ਬਾਈ ਜੀ ਆਪਾਂ ਸ਼ੁਰੂ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੀ ਸੰਦੀਪ ਸਿੰਘ ਹੈ ਜੀ।
ਹਾਂਜੀ।
ਪਿੰਡ ਬਰਗਾੜੀ ਹੈ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ ਜੀ। ਬਾਜੀਖਾਨੇ ਦੇ ਨਜ਼ਦੀਕ ਨੇੜੇ ਪਿੰਡ ਬਰਗਾੜੀ ਹੈ।
ਤੇ ਮੋਬਾਈਲ ਨੰਬਰ ਜੀ?
ਮੈਂ ਬਾਹਠ ਅੱਠ ਸੌ ਪੈਂਤੀ ਬਿਆਸੀ ਜ਼ੀਰੋ ਨੱਬੇ ਜੀ।
ਦੁਬਾਰਾ ਬੋਲੋ।
ਬਾਹਠ ਅੱਠ ਸੌ ਪੈਂਤੀ ਬਿਆਸੀ ਜ਼ੀਰੋ ਨੱਬੇ ਜੀ।
ਹਾਂਜੀ, ਇਹ ਬਾਈ ਜੀ ਦਾ ਨੰਬਰ ਤੇ ਲਾਵਾਂਗੇ। ਇਹ ਮੱਝ ਆਪਣੀ ਕਿਹੜਾ ਸੂਆ?
ਇਹ ਸੂਆ ਬਾਈ ਜੀ ਚੌਥੇ ਸੂਏ ਸੂਣੀ ਹੈ ਜੀ ਇਹ ਮੈਂ।
ਤੇ ਪਹਿਲੇ ਸੂਏ ਦਾ ਕਿਹੜਾ ਬੱਚਾ?
ਹਾਂ, ਪਹਿਲੇ ਸੂਏ ਦੀ ਝੋਟੀ ਸੀ, ਉਹ ਵੇਚਤੀ ਜੀ ਇਹਦੀ।
ਤੇ ਆਹ ਝੋਟੀ?
ਇਹ ਝੋਟੀ ਦੂਜੇ ਸੂਏ ਦੀ ਹੈ ਜੀ।
ਇਹ ਕਿਹੜੇ ਥਾਂ?
ਇਹ ਇਹ ਆਪਣੀ ਜੀ ਆਪਣਾ ਹੈ ਝੋਟੀ ਹੈਗੀ ਹੈ ਜੀ ਆਪਣੀ ਦੂਜਾ ਆ ਮੰਨੂ ਝੋਟਾ ਜੀ, ਉਹ ਉਦੋਂ ਤੋਂ ਉਹਦਾ ਟੀਕੇ ਸੀਮਨ ਦੀ ਹੈ ਜੀ ਇਹ। ਹਾਂਜੀ ਹਾਂ, ਟੀਕਾ ਭਰਾਇਆ ਜੀ ਇਹ।
ਤੇ ਉਹ ਬੱਚਾ ਵੀ ਇਹਦਾ?
ਹਾਂ, ਉਹ ਐਮ ਉਨੱਤੀ ਦਾ ਜੀ, ਇਹੋ ਜੈਡ ਬਲੈਕ ਆ ਜੀ।
ਪਿਛਲੇ ਸੂਏ ਦਾ ਹਨਾ?
ਹਾਂ, ਇਹ ਪਿਛਲੇ ਪਿਛਲੇ ਸੂਏ ਦਾ ਜੀ। ਹਾਂ, ਇਹ ਕੱਟਾ ਜੀ।
ਉਹ ਬੱਚੇ ਬਹੁਤ ਸੋਹਣੇ ਹੁੰਦੇ ਤੇ।
ਹਾਂਜੀ ਹਾਂ।
ਬਾਕੀ ਇਹ ਝੋਟੀ ਕਿੰਨੇ ਚਿਰ ਦੀ ਹੋ ਗਈ?
ਇਹ ਜੀ ਬਸ ਦੋ ਸਾਲਾਂ ਤੋਂ ਉੱਤੇ ਆ ਜੀ, ਦੋ ਕੁ ਮਹੀਨੇ ਜੀ।
ਇਹ ਤਾਂ ਨਹੀਂ ਸੇਲ ਕਰਨੀ?
ਨਹੀਂ ਜੀ, ਇਹ ਤਾਂ ਨਹੀਂ ਸੇਲ ਕਰਨੀ ਹੈ ਜੀ।
ਤੇ
ਬੱਚੇ ਬਹੁਤ ਚੰਗੇ ਦਿੰਦੀ ਹੈ ਜੀ ਇਹ।
ਵਪਾਰ ਤਾਂ ਨਹੀਂ ਕਰਦੇ?
ਨਹੀਂ ਨਹੀਂ, ਵਪਾਰ ਨਹੀਂ ਆਪਾਂ ਕਰਦਾ ਕਰਦਾ।
ਹਾਂਜੀ, ਬਾਈ ਜੀ ਦੇ ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ।
ਤੇ ਬਾਕੀ ਪਹਿਲਾਂ ਸਾਡੀ ਆਫ ਕੈਮਰੇ 'ਚ ਗੱਲਬਾਤ ਹੋਈ ਆ ਬਾਈ ਜੀ ਨਾਲ, ਕਹਿੰਦੇ ਵੀ ਆਪਾਂ ਸਾਰੀਆਂ ਗੱਲਾਂ ਸੱਚੀਆਂ ਹੀ ਦੱਸਣੀਆਂ, ਵੀ ਕਿਸੇ ਵੀ ਕਿਸਮ ਦਾ ਕੋਈ ਝੂਠ ਜ਼ਬਾਨ ਮਾਰ ਕੇ ਨਹੀਂ ਵੇਚਣੀ।
ਹਾਂਜੀ।
ਇਹ ਮੱਝ ਬਾਰੇ ਆਪਾਂ ਇੱਧਰਲੀ ਇੱਕ ਪੁੜਾ ਕਿੱਦਾਂ ਲੱਗਦਾ ਇਹਦਾ?
ਇਹ ਬਾਈ ਜੀ ਆਪਾਂ ਪਹਿਲੇ ਸੂਏ ਇਹਨੂੰ ਨਾ ਮਸਾਲਾ ਦਿੰਦੇ ਸੀਗੇ ਤੇ ਆਪਣੇ ਨਾਲ ਬੰਨੀ ਸੀ ਤੇ ਆਪਣੇ ਘਰੇ ਇਹ ਡਿੱਗ ਪਈ ਸੀਗੀ।
ਹਾਂਜੀ।
ਡਿੱਗਣ ਕਾਰੇ ਫਰਸ਼ ਤੇ ਵੱਜਣ ਕਰਕੇ ਇਹਦੀ ਆਹ ਛਾਪ ਉਤਰ ਗਈ।
ਠੀਕ ਹੈ ਜੀ।
ਇਹਦਾ ਕੋਈ ਡਿੱਕਾ ਨਹੀਂ, ਸਾਡੇ ਘਰੇ ਸੂਈ ਹੈ, ਪਹਿਲੀ ਸਾਡੀ ਘਰ ਦੀ ਝੋਟੀ ਪਾਲੀ ਵੀ ਹੈ।
ਹਾਂਜੀ।
ਦੁੱਧ ਵੀ ਬਾਈ ਜੀ ਇਹਦੇ ਥੱਲੇ ਐਵੇਂ ਆਪਾਂ ਝੂਠ ਮਾਰੀਏ ਪੰਦਰਾਂ ਲੀਟਰ ਨੂੰ ਦੁੱਧ ਦਿੰਦੀ ਹੈ ਇਹ।
ਹਾਂਜੀ।
ਤੇ ਇਹ ਆਪਣਾ ਆਪਾਂ ਸੁਆ ਕੇ ਵੀ ਦੇ ਦਿਆਂਗੇ ਜੇ ਕੋਈ ਬਾਈ ਨੇ ਕੋਈ ਵੀ ਹੋਵੇ ਵੀ ਮਤਲਬ ਕੋਈ ਨੁਕਸ ਹੈ ਇਸ ਗੱਲ ਕਰਕੇ।
ਤੇ ਥਾਣ ਲੇਵਾ?
ਹੈਂ, ਥਣ ਲੇਵੇ ਦੀ ਸਾਫ ਆਈ ਸਾਰੀ, ਇੱਕ ਨੰਬਰ ਚਵਾਈ ਆ, ਇਹਦੀ ਗਰੰਟੀ ਹੋਊਗੀ ਸਾਡੀ।
ਇੱਕ। ਹਾਂਜੀ।
ਹਾਂ ਇਹ
ਮਾੜੀ ਬਾਈ ਜੀ ਕੋਲ ਜਗ੍ਹਾ ਥੋੜੀ ਆ, ਆਪਾਂ ਥੋੜੀ ਜਿਹੀ ਥਾਂ ਤੋੜ ਕੇ ਲਗਾਵਾਂਗੇ। ਮਾੜੀ ਖੋਲ ਕੇ ਇੱਧਰ ਤੋਰ।
ਹਾਂ, ਇੱਧਰ ਹੀ ਤੋਰ ਦਿੰਦੇ ਬਾਹਰ ਹੀ।
ਹਾਂ, ਇੱਧਰ ਤੋੜ ਦੋ ਬਾਹਰ ਨੂੰ।
ਹਾਂ
ਤੋੜ ਕੇ ਦਿਖਾਉਂਦੇ ਆ। ਥੋੜਾ ਜਿਹਾ ਸਿੰਘ ਜ਼ਰੂਰ ਖੁੱਲ੍ਹਾ, ਬਾਕੀ ਪਤਲੇ ਪਿੰਡੇ ਦੀ ਹੈ ਜੀ।
ਬਾਈ, ਡੇਢ ਮਹੀਨਾ ਪਹਿਲਾਂ ਛੱਡੀ ਹੈ ਜੀ ਦੁੱਧ ਤੋਂ, ਇਹ ਡੇਢ ਮਹੀਨਾ ਪਹਿਲਾਂ ਹੀ ਭਾਈ ਦੀ ਹੈ।
ਹਾਂਜੀ। ਅੱਛਾ ਅੱਛਾ।
ਹਾਂਜੀ, ਇੱਧਰ ਆਇਆ।
ਡੇਢ ਮਹੀਨਾ ਡੇਢ ਮਹੀਨਾ ਬਾਈ ਜੀ ਕਹਿੰਦੇ ਪਹਿਲਾਂ ਕੱਟੀ ਹੋਈ ਆ।
ਉਹ ਵੀ ਅਸੀਂ ਆਪ ਛੱਡੀ ਹੈ, ਤਾਂ ਹੀ ਕਰਕੇ ਥੋੜਾ ਜਿਹਾ ਹੋ ਜਾਂਦਾ ਹਨਾ, ਦੇਖੀ ਛੱਡਦਾ ਮਾਰ।
ਹੋਰ ਕਿੰਨੇ ਦਿਨ ਰਹਿੰਦੇ ਸੂਣ ਦੇ ਨੇ?
ਬਸ ਇਹਦੇ ਤਿੰਨ ਚਾਰ ਕੁ ਦਿਨ ਰਹਿ ਗਏ ਜੀ, ਬਸ ਚਾਰ ਦਿਨ ਰਹਿ ਗਏ ਸਹੀ ਤਾਂ ਜੀ ਇਹਦੇ।
ਤਿੰਨ ਚਾਰ ਕੁ ਦਿਨ
ਹਟ ਹਟ।
ਲੈ ਜੂ ਅਗਲੇ ਸੱਤ ਦਿਨ ਹੈ ਕੋਈ ਹੌਲੀ
ਹਾਂ, ਉਹ ਕੋਈ ਦਿਨ ਉੱਤੇ ਲੈ ਜਾਂਦਾ ਜੀ ਪਸ਼ੂ, ਪਰ ਦਿਨ ਇਹਦੇ ਪੂਰੇ ਚਾਰਾਂ ਦਿਨਾਂ ਨੂੰ ਆ ਜੀ। ਲੇਵਾ ਬਹੁਤ ਕਮਾਲ ਹੈ, ਤੂੰ ਹੋਰ ਵੀ ਹੈਵੀ ਲੇਵਾ ਮਾਰਦੀ ਹੈ ਜੀ। ਮੁੱਠੀ ਮੁੱਠੀ ਦਾ ਥਣ ਆ ਵਧੀਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਈ ਇਹਦੇ 'ਚ। ਉਹਦਾ ਪਸ਼ੂ ਜ਼ਿਆਦਾ ਹੁਣ ਕਰਨ ਥੋੜਾ ਜਿਹਾ ਵੇਚਦੇ ਆ ਜੀ।
ਥੋੜੀ
ਤਿਲਕਣ ਜੀ ਦਾ ਕਰਕੇ ਹੋਰ ਤੋਰਨੀ
ਥੋੜੀ ਥੋੜੀ ਹੋਰ
ਬੜਾ ਹੱਕ ਦੀ।
ਆ ਮਰਦਾ ਚਲੋ ਖਾਣ ਦੇ ਬਾਅਦ ਬਹੁਤ ਚੰਗਾ ਲੱਗਿਆ। ਇੱਕ ਸਾਈਡ ਵਾਲੀ ਜੀ ਮੈਂ ਪਹਿਲਾਂ ਪੁੱਛਿਆ ਵੀ ਖਾਣ ਦਾ ਥੋੜਾ ਦੂਜਾ ਇਹ ਬੈਠੀ ਖਾਈ ਜਾਣਾ ਨਹੀਂ। ਦੁੱਧ ਕਿੰਨਾ ਕਰਦੀ? ਪੰਦਰਾਂ ਸੋਲਾਂ ਲੀਟਰ ਜੀ।
ਹਾਂਜੀ, ਪੰਦਰਾਂ ਲੀਟਰ ਦੀ ਗਾਰੰਟੀ ਹੈ ਜੀ ਆਪਣੀ, ਆਪਾਂ ਸੂਏ ਤੋਂ ਵੀ ਦੇ ਦਿਆਂਗੇ। ਅੱਜ ਨੁਕਸ ਕੋਈ ਨਹੀਂ ਬਾਈ ਜੀ ਇਹਦਾ, ਬੁੜੀਆਂ ਨੂੰ ਸਮੈਕਲ ਹੋਣੇ ਕਰਕੇ ਨਹੀਂ ਸਾਡਾ ਕਿਹੜਾ ਜੀ ਕਰਦਾ ਸੀ ਇਹ ਵੇਚਣ ਨੂੰ।
ਹਾਂਜੀ ਹਾਂਜੀ ਹਾਂਜੀ।
ਬਹੁਤ ਮੈਂ ਕਰਮ ਵਾਲੀ ਹੈ, ਬੱਚੇ ਬਹੁਤ ਚੰਗੇ ਦਿੰਦੀ ਹੈ, ਘਰ ਦੇ ਸਾਡੇ ਪਸ਼ੂ ਹੈ ਜੀ ਸਾਰੇ। ਅਸੀਂ ਆ ਵੈੜ ਵੀ ਇਹ ਆਪਣੀ ਚੰਗੀ ਆ, ਉਹ ਮੈਂ ਥੱਲੇ ਵੀ ਚੌਦਾਂ ਪੰਦਰਾਂ ਲੀਟਰ ਦਾ ਰਿਕਾਰਡ ਆ ਦੁੱਧ ਦਾ ਜੀ।
ਇਹਦਾ ਲਾਈਨ ਦਾ ਰੇਟ ਕਿੰਨਾ
ਇਹਦਾ ਮੰਗਣ ਨੂੰ ਇੱਕੋ ਮਰਜੀ ਮੈਂ ਅੱਸੀ ਹਜ਼ਾਰ ਰੁਪਿਆ ਰੇਟ ਆਈ ਇਹਦਾ, ਮਾਨਤਾਨ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਇਹ ਮਾਨਤਾ ਹੋ ਜੀ।
ਪਰ ਮੈਂ ਘਰੇ ਰੱਖਣ ਵਾਲੀ ਆ ਬਾਈ ਜੀ, ਇਹ ਨਹੀਂ ਗੱਲ ਕੋਈ ਕੋਈ ਲਾਂਭਾ ਨਹੀਂ ਇਸ ਮੈਂ ਦਾ ਜੀ।
ਹਾਂਜੀ ਹਾਂਜੀ ਬਾਈ ਜੀ ਕਹਿੰਦੇ ਵੀ
ਕੋਈ ਨਾ ਡੇਢ ਮਹੀਨਾ ਪਹਿਲਾਂ ਭੱਜੂਗੀ ਬਾਈ ਜੀ, ਦੋ ਮਹੀਨਿਆਂ ਤੋਂ ਮੰਨ ਲਾ ਇਹ ਹੋ ਜਾਂਦੀ ਹੈ ਤੇ ਪਰ ਕੋਈ ਇੱਕ ਪੈਸੇ ਦਾ ਨੁਕਸ ਨਹੀਂ। ਜਿਹੜੀ ਗੱਲ ਆ ਉਸ ਨੂੰ ਕਹਿ ਕੇ ਦਿੱਤੀ ਹੈ ਵੀ ਇਹ ਸਾਡੇ ਘਰ ਦੀ ਝੋਟੀ ਸੀਗੀ।
ਦੋਨੇ ਟਾਈਮ ਮਿਲਦੀ ਹੈ, ਦੋਨੇ ਟਾਈਮ ਮਿਲਦੀ ਰਹਿੰਦੀ ਹੈ।
ਤੇ ਮੈਂ ਹੈਂ ਹਾਂ, ਦੋਵੇਂ ਟਾਈਮ ਨਾਲ ਕੋਈ ਟੀਕਾ ਨਹੀਂ ਲਵਾਉਂਦੀ ਗੀ। ਨਹੀਂ ਪੰਜ ਸੱਤ ਚਾਰ ਸੂਏ ਜਿਵੇਂ ਅਸੀਂ ਪੀ ਲਈਏ ਮੰਨ ਲਈਏ ਇਹਦੇ, ਠੀਕ ਹੈ ਨਾ ਜੀ, ਤੇ ਨਹੀਂ ਤਾਂ ਅਗਲਾ ਪਹਿਲੇ ਸੂਏ ਵੇਚ ਦਿੰਦਾ।
ਹਾਂਜੀ ਹਾਂਜੀ
ਹੁਣ ਸਾਨੂੰ ਪਸ਼ੂ ਦਾ ਥੋੜਾ ਜਿਹਾ ਟੀਕਾ ਕਰਦੇ, ਘਰ ਵਾਲੀ ਨੂੰ ਥੋੜਾ ਜਿਹਾ ਸਮਰੈਕਲ ਦੇ ਕਾਰਨ ਅਸੀਂ ਵੇਚਦੇ ਆ ਜੀ ਉਹਨੂੰ।
ਹਾਂਜੀ ਬਾਈ ਜੀ ਨੇ ਪਹਿਲਾਂ ਵੀ ਆਫ ਕੈਮਰੇ 'ਚ ਗੱਲ ਵੀ ਹੋਈ ਆ, ਕਹਿੰਦੇ ਵੀ ਆਪਾਂ ਜੇ ਪਾ ਕੇ ਵੀ ਵੇਚ ਦਿਆਂਗੇ, ਮਤਲਬ ਦੁੱਧ ਤੇ ਕਰਕੇ ਇਹ ਗੱਲ ਨਹੀਂ।
ਹਾਂ
ਤੇ ਚਾਰ ਚਫੇਰੋਂ ਵਾਲੀ ਗਰੰਟੀ ਵਾਲੀ ਗੱਲ ਆ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੇ ਕੋਈ ਬੰਦਾ ਘਰੇ ਦੁੱਧ ਚੋਣ ਵਾਲਾ ਲੈ ਕੇ ਜਾਂਦਾ।
ਹਾਂ, ਗਰੰਟੀ ਵਾਲੀ ਗੱਲ ਆ, ਕੋਈ ਧੋਖਾ ਨਹੀਂ ਗਈ। ਹਾਂ ਹਾਂ, ਸੀਲ ਬਹੁਤ ਹੈ, ਬਹੁਤ ਜ਼ਿਆਦਾ ਸੀਲ ਹੈ ਜੀ।
ਹਾਂਜੀ ਹਾਂਜੀ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਦੇ ਥੱਲੇ। ਇੱਕ ਵਾਰੀ ਦੁਬਾਰਾ ਆਪਣਾ ਨਾਮ ਤੇ ਐਡਰੈਸ ਬੋਲੋ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਸੌ ਪੈਂਤੀ ਬਿਆਸੀ ਜ਼ੀਰੋ ਨੱਬੇ ਜੀ।
ਇਹ ਬਾਈ ਜੀ ਉਹਨਾਂ ਦਾ ਨੰਬਰ ਆ, ਸਕਰੀਨ ਤੇ ਲਾਵਾਂਗੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਮੱਝ ਖਰੀਦੋ।
ਹਾਂ।
ਬਾਕੀ ਬਾਈ ਜੀ ਪਹਿਲੇ ਦੱਸਤਾ ਤੁਹਾਨੂੰ, ਹੁਣ ਵੀ ਦੱਸੀ ਜਾਂਦੇ ਆ। ਇਹ ਗਾਰੰਟੀ ਵਾਲੀ ਗੱਲ ਆ ਵੀ ਕਿਸੇ ਕਿਸਮ ਦਾ ਕੋਈ ਨੁਕਸ ਨਹੀਂ ਹੈਗਾ।
ਹਾਂ, ਕਿਸੇ ਗੱਲ ਦਾ ਕੋਈ ਨਹੀਂ ਹੈ, ਇਕੱਲੀ ਛਾਪ ਦੀ ਹੈ, ਸੀਲ ਵਾਧੂ ਹੈ, ਬੱਚੇ ਬਹੁਤ ਵਧੀਆ। ਵੇਖੋ ਆ ਘਰੇ ਖੜੀ ਆ ਝੋਟੀ ਆਈ ਹੈ ਇਹਦੀ।
ਹਾਂ, ਬੱਚੇ ਵਧੀਆ ਦਿੰਦੀ ਆ।
ਹਾਂ, ਆਪ ਮੰਨੂ ਝੋਟੇ ਟੀਕਾ ਭਰਾਇਆ ਸੀ ਇਹ ਟੀਕੇ ਤੇ।
ਹੁਣ ਇਹਦੇ ਕੋਈ ਟੀਕਾ ਲਗਾਇਆ ਕਾ
ਇਹ ਬਾਈ ਜੀ ਹੁਣ ਸਾਡੇ ਤੇ ਸਾਹਣ ਬਹੁਤ ਚੰਗਾ ਜੀ।
ਡਾਇਰੈਕਟ ਕ੍ਰਾਸ?
ਹਾਂ, ਡਾਇਰੈਕਟ ਕਰਾਈ ਹੈ ਜੀ ਮੰਨ ਲਾ।
ਠੀਕ।
ਹਾਂ, ਪਿੰਡ ਨਿਆਮੀ ਵਾਲੇ, ਬਹੁਤ ਵਧੀਆ ਝੋਟਾ ਜੀ, ਕੱਢ ਕਾਠ ਦਾ।
ਓਕੇ ਬਾਈ, ਸਤਿ ਸ਼੍ਰੀ ਅਕਾਲ।